ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਹੋ, ਕੀ ਇੱਕ ਐਸੀ ਲੋੜ ਪੈ ਗਈ ਸੈਲੋ ਲੈ ਕੇ?
ਸੈਲੋ 'ਚ ਜਿਹੜੀ ਸਰਕਾਰਾਂ ਆਪਣੇ ਆਪ ਨੂੰ ਬਾਹਰ ਕੱਢਣ ਨੂੰ ਫਿਰਨ ਡਈਆਂ ਨੇ, ਮੈਂ ਕਿ ਜਿਹੜਾ ਰੱਖ ਰਖਾਅ ਲੈਣ ਦੇਣ ਨਾ, ਇੱਕ ਆਪਣਾ ਸ਼ੋਸ਼ਾ ਜਿਹਾ ਰੱਖਿਆ ਵੀ ਅਸੀਂ ਇਹਨਾਂ ਨੂੰ ਆਪਣੇ ਹੱਥਾਂ 'ਚ ਰੱਖਿਆ ਵਾ, ਸਰਕਾਰ ਇਹਨਾਂ ਨੂੰ ਆਪਣੇ ਹੱਥਾਂ 'ਚ ਛੱਡਣ ਦੀ ਤਿਆਰੀ 'ਚ ਬੈਠੀ ਆ। ਕਿਉਂਕਿ ਪਿੱਛੇ ਵੇਖੋ ਤੁਸੀਂ, 26 ਮਾਰਕੀਟ ਕਮੇਟੀਆਂ ਜਿਹੜੀਆਂ ਪੰਜਾਬ ਦੀਆਂ ਸਰਕਾਰ ਨੇ ਭੰਗ ਕਰਤੀਆਂ। ਮਾਰਕੀਟ ਕਮੇਟੀਆਂ ਭੰਗ ਕਰਨ ਦਾ ਮਤਲਬ ਵੀ 26 ਜ਼ਿਲ੍ਹਿਆਂ ਦੀਆਂ ਮੰਡੀਆਂ ਜਿਹੜੀਆਂ ਉਹ ਮਾਰਕੀਟ ਕਮੇਟੀ, ਇੱਕ ਬਟਾਲਾ ਮਾਰਕੀਟ ਕਮੇਟੀ ਆ, ਉਹ ਥੱਲੇ ਉਹ ਕਿੰਨਾ ਮੰਡੀ ਸਿਸਟਮ ਆ। ਇੱਕ ਬਟਾਲੇ ਦੀ ਪੱਕੀ ਮੰਡੀ ਆਉਂਦੀ, ਫਤਿਹਗੜ੍ਹ ਦੀ ਆਉਂਦੀ, ਡੇਰਾ, ਕਲਾਨੌਰ, ਠੀਕ ਆ, ਜਿਹੜੀਆਂ ਕੱਚੀਆਂ ਮੰਡੀਆਂ ਨੇ, ਜਿੱਦਾਂ ਨੌਸ਼ਹਿਰੇ ਦੀ ਹੋ ਗਈ, ਵਡਾਲਾ ਗ੍ਰੰਥੀਆਂ ਦੀ ਹੋ ਗਈ, ਕਾਦੀਆਂ ਦੀ ਮੰਡੀਆਂ ਹੋ ਗਈਆਂ, ਇੱਕ ਮਾਰਕੀਟ ਕਮੇਟੀ ਭੰਗ ਹੋਣਾ ਕਿੰਨਾ ਮੰਡੀ ਸਿਸਟਮ ਜਿਹੜਾ ਖਤਮ ਹੋ ਜਾਣਾ ਸੀ। ਤੇ ਜਿਹੜਾ ਸਰਕਾਰ ਸਿੱਧਾ ਇੱਥੇ ਮਾਲ ਆਂਦੀ ਵੀ ਆਣ ਕੇ ਜਿਹੜੇ ਕਿਸਾਨ ਲਾਉਣ, ਕਿਉਂਕਿ ਇਹਨਾਂ ਨੂੰ ਜਿਹੜਾ ਮਾਰਕੀਟ ਯਾਰਡ ਘੋਸ਼ਿਤ ਕਰ ਦਿੱਤਾ ਗਿਆ ਵਾ। ਜਿਹੜਾ ਸਰਕਾਰੀ ਗੋਦਾਮ ਹੁੰਦਾ, ਕਦੀ ਮਾਰਕੀਟ ਯਾਰਡ ਘੋਸ਼ਿਤ ਨਹੀਂ ਹੁੰਦਾ। ਤੁਸੀਂ ਪਨਸਪ ਦੇ ਸਰਕਾਰੀ ਗੋਦਾਮ ਵੇਖ ਲਓ, ਵੇਅਰ ਹਾਊਸ ਦੇ ਵੇਖ ਲਓ, ਐਫਸੀਆਈ ਦੇ ਵੇਖ ਲਓ, ਜਿਹੜੇ ਪਹਿਲੇ ਨੇ, ਉੱਥੇ ਕਦੀ ਵੀ ਕਿਸਾਨ ਸਿੱਧਾ ਜਾ ਕੇ ਮਾਲ ਆਪਣਾ ਨਹੀਂ ਸੀ ਵੇਚ ਸਕਦਾ, ਮਾਲ ਮੰਡੀ 'ਚੋਂ ਚੁੱਕ ਕੇ ਉੱਥੇ ਲੱਗਦਾ ਸੀ। ਪਰ ਇਹਨਾਂ ਨੂੰ ਸਰਕਾਰ ਨੇ ਜਿਹੜਾ ਮਾਰਕੀਟ ਯਾਰਡ ਘੋਸ਼ਿਤ ਕਰਤਾ ਵਾ।
ਵਾਪਸ ਕਰ ਨੋਟੀਫਿਕੇਸ਼ਨ ਜਦੋਂ ਵਾਪਸ ਹੋ ਗਿਆ?
ਨੋਟੀਫਿਕੇਸ਼ਨ ਉਹ ਵਾਪਸ ਮਾਰਕੀਟ ਕਮੇਟੀਆਂ ਦਾ ਹੋਇਆ ਵਾ। ਅਜੇ ਵੀ ਜਿਹੜੀਆਂ ਵਿੱਚੋਂ ਕੁਝ ਮੰਡੀਆਂ ਨੇ ਨਾ, ਉਹ ਭੰਗ ਕੀਤੀਆਂ, ਜਿੱਦਾਂ ਨੌਸ਼ਹਿਰੇ ਦੀ ਮੰਡੀ ਭੰਗ ਆ, ਉਹ ਨਹੀਂ ਇਹਨਾਂ ਇਹ ਦੁਬਾਰਾ ਡੀਸੀ ਹੋਣਾਂ ਨੇ ਹੁਕਮ ਕੀਤਾ ਵੀ ਇਹ ਚੱਲਣਗੀਆਂ। ਇਸ ਕਰਕੇ ਇਹ ਜਿਹੜਾ ਪ੍ਰੋਟੈਸਟ ਆ ਸੈਲੋਆਂ ਦੇ ਬਾਹਰ ਇਸ ਕਰਕੇ ਕੀਤਾ ਜਾ ਰਿਹਾ ਵੀ ਸਿੱਧਾ ਮਾਲ ਜਿਹੜਾ ਵਾ ਇੱਥੇ ਨਾ ਆਇਆ ਆਵੇ।
ਜੁੜਿਆ ਹੋਇਆ, ਇਹਦੇ ਨਾਲ ਰੁਜ਼ਗਾਰ ਜੁੜਿਆ ਹੋਇਆ, ਇਹਦੇ ਨਾਲ ਜਿਹੜਾ ਫ੍ਰੀ ਰਾਸ਼ਨ ਮਿਲਣਾ 80 ਕਰੋੜ ਨੂੰ, ਉਹ ਬਿਲਕੁਲ ਨਹੀਂ ਮਿਲਣਾ, ਕਿਉਂਕਿ ਜਦੋਂ ਸਰਕਾਰੀ ਖਰੀਦ ਹੀ ਨਹੀਂ ਹੈਗੀ ਤੇ ਸਰਕਾਰ ਕਿਵੇਂ ਦਊਗੀ ਫ੍ਰੀ? ਸਰਕਾਰ ਨੇ ਬਿਲਕੁਲ ਨਹੀਂ ਦੇਣਾ। ਸਰਕਾਰ ਨੇ ਪਿੱਛੇ ਸਕੀਮ ਲਿਆਂਦੀ ਹੋਈ ਆ, ਉਹ ਪਿੱਛੇ ਲੁਕਾਈ ਹੋਈ ਆ ਕਿ 2 ਰੁਪਈਏ ਦੇ ਹਿਸਾਬ ਨਾਲ ਤੁਸੀਂ ਜਿਹੜੀ ਕੁਆਂਟਲ ਕਣਕ ਲੈਂਦੇ ਹੋ, ਉਹ ਤੁਹਾਡੇ ਖਾਤਿਆਂ 'ਚ 200 ਰੁਪਈਆ ਪਾ ਦਾਂਗੇ ਤੇ ਤੁਸੀਂ ਉਹਦਾ ਆਟਾ ਲੈ ਲਿਓ। ਉਹ ਜਦੋਂ ਆਟਾ ਲੈਣ ਜਾਣਗੇ ਦੁਕਾਨ ਤੋਂ, ਆਟਾ 50-60 ਰੁਪਈਏ ਮਿਲਣਾ, ਤੇ ਉਹ ਆਟਾ ਲੈਣ ਗਿਆ ਜਿਹੜਾ ਵਿਅਕਤੀ ਆ, ਹੋ ਸਕਦਾ ਉਹ ਦੁਕਾਨ ਦੇ ਉੱਤੇ ਸ਼ਰਾਬ ਦਾ ਪੈਗ ਵੀ ਵਿੱਚੋਂ ਲਾਵੇ। ਇਸ ਕਰਕੇ ਉਹ ਭੁੱਖਮਰੀ ਦਾ ਸ਼ਿਕਾਰ ਹੋਣਗੇ ਲੋਕ ਬਹੁਤ ਸਾਰੇ ਇਹਦੇ ਨਾਲ।
ਮੇਨ ਮਕਸਦ ਇਹ ਹੈ ਕਿ ਇਹਨਾਂ ਸਾਈਲੋਆਂ ਦਾ ਕੋਈ ਪੱਕਾ ਹੱਲ ਕੀਤਾ ਜਾਏ, ਕਿਉਂਕਿ ਸਰਕਾਰ ਜਦੋਂ ਮਰਜ਼ੀ ਚਾਹੁੰਦੀ ਹੈ ਨੋਟੀਫਿਕੇਸ਼ਨ ਜਾਰੀ ਕਰਕੇ ਮੰਡੀਆਂ ਨੂੰ ਖਤਮ ਕਰਕੇ ਤੇ ਚਲਾਉਣ ਸ਼ੁਰੂ ਕਰ ਦਿੰਦੀ ਹੈ। ਫਿਰ ਜਦੋਂ ਅਸੀਂ ਪ੍ਰੈਸ਼ਰ ਬਣਾਉਂਦੇ ਆ, ਫਿਰ ਇਹਨੂੰ ਵਾਪਸ ਲੈਂਦੇ ਨੇ। ਹੁਣ ਫਿਰ ਇਹਨਾਂ ਵਾਪਸ ਲੈ ਲਿਆ, ਪਰ ਇਹਦਾ ਕੋਈ ਪੱਕਾ ਹੱਲ ਜਾਂ ਤੇ ਸਰਕਾਰ ਇਹਨੂੰ ਆਪਣੇ ਕੰਟਰੋਲ 'ਚ ਲਵੇ, ਜੇ ਸਰਕਾਰ ਕੰਟਰੋਲ 'ਚ ਨਹੀਂ ਲੈਂਦੀ, ਇਹ ਪੱਧਰੇ ਹੀ ਕਰਨੇ ਪੈਣਗੇ ਫਿਰ, ਹੋਰ ਤੇ ਕੋਈ ਮੈਨੂੰ ਹੱਲ ਲੱਗਦਾ ਨਹੀਂ ਇਹਦਾ, ਫਿਰ ਕੀ ਕਰੀਏ ਆਪਾਂ?
ਕੀ ਲੱਗਦਾ ਹੈ ਇਹ ਇੱਕ ਨਿੱਜੀਕਰਨ ਵਾਲੇ ਪਾਸੇ ਇਹਦਾ ਨੁਕਸਾਨ ਹੋ ਸਕਦਾ ਹੈ?
ਬਿਲਕੁਲ, ਬਹੁਤ ਵੱਡਾ ਨੁਕਸਾਨ ਹੈ। ਇਸੇ ਕਰਕੇ ਤੇ ਪਹਿਲਾਂ ਸਾਰੇ ਲੋਕ ਤੁਰ ਪਏ, ਕਿਉਂਕਿ ਇਹਦਾ ਜਿਹੜਾ ਨੁਕਸਾਨ ਹੈ ਕਿਸਾਨਾਂ ਨੂੰ ਤੇ ਬਾਅਦ ਵਿੱਚ ਹੁੰਦਾ ਹੈ, ਪਹਿਲਾਂ ਆਮ ਲੋਕਾਂ ਨੂੰ ਇਹਦਾ ਨੁਕਸਾਨ ਹੁੰਦਾ ਹੈ। ਕਿਉਂਕਿ ਜਿਸ ਤਰ੍ਹਾਂ ਹੁਣ ਵੇਖ ਲਓ, ਹਿਮਾਚਲ 'ਚ ਇਹਨਾਂ ਸੇਬ ਖਰੀਦੇ ਸੀ, 20 ਰੁਪਈਏ ਖਰੀਦ ਕੇ 200 ਰੁਪਈਏ ਵੇਚੇ, ਆਮ ਲੋਕਾਂ ਨੂੰ ਹੀ ਮਹਿੰਗੇ ਮਿਲੇ। ਸਾਨੂੰ ਤੇ ਕਿਸਾਨ ਤੇ ਸਗੋਂ ਸਮਝ ਚੁੱਕੇ ਆ ਕਿ ਜਿਹੜਾ ਨੁਕਸਾਨ ਸਾਨੂੰ ਹੋਣਾ, ਪਰ ਜਿਨ੍ਹਾਂ ਨੂੰ ਪਹਿਲਾਂ ਨੁਕਸਾਨ ਹੋਣਾ ਵਾ, ਉਹਨਾਂ ਨੂੰ ਸਮਝਣ ਦੀ ਲੋੜ ਆ, ਕਿਉਂਕਿ ਆੜ੍ਹਤੀਏ ਖਤਮ ਹੋਣੇ ਆ, ਲੇਬਰ ਜਿਹੜੀ ਮੰਡੀਆਂ 'ਚ ਖਤਮ ਹੋਣੀ ਆ, ਜਿਹੜੀਆਂ ਛੋਟੀਆਂ ਦੁਕਾਨਾਂ ਮੰਡੀਆਂ ਚੱਲਦੀਆਂ ਉਹ ਖਤਮ ਹੋਣੀਆਂ, ਕਿਉਂਕਿ ਮੰਡੀਆਂ ਹੀ ਖਤਮ ਹੋ ਜਾਣੀਆਂ ਜਦੋਂ।
ਤੇ ਸਾਨੂੰ ਤੇ ਇਹ ਨੁਕਸਾਨ ਆ ਕਿ ਜਦੋਂ ਵੱਡਾ ਨੁਕਸਾਨ ਆ ਜਦੋਂ ਸਰਕਾਰ ਵਿੱਚੋਂ ਨਿਕਲ ਜਾਂਦੀ ਹੈ। ਕਈ ਵਾਰ ਗੱਲ ਹੋਈ ਇਹਨਾਂ ਦੇ ਅਫਸਰਾਂ ਨਾਲ, ਉਹ ਕਹਿੰਦੇ ਕਿ ਤੁਹਾਨੂੰ ਕੀ ਨੁਕਸਾਨ ਆ? ਵੇਖੋ, ਵੱਡਾ ਨੁਕਸਾਨ ਤੇ ਇਹ ਜਦੋਂ ਸਰਕਾਰ ਵਿੱਚੋਂ ਨਿਕਲ ਗਈ ਤੇ ਫਿਰ ਆਪਾਂ ਕਿਹਨੂੰ ਪੁੱਛਾਂਗੇ? ਉਹ ਪੰਜਾਬੀ ਦੀ ਸਿੱਧੀ ਗੱਲ ਨਾ, ਕਿਹੜੀ ਮਾਂ ਨੂੰ ਮਾਸੀ ਕਵਾਂਗੇ ਜਦੋਂ ਸਰਕਾਰ ਹੀ ਵਿੱਚੋਂ ਨਿਕਲ ਗਈ ਤੇ ਅਸੀਂ ਕਿਹਨੂੰ ਕਿਹਨੂੰ ਜਾ ਕੇ? ਹੁਣ ਮਿੱਲਾਂ ਦਾ ਦੇਖੋ ਕੀ ਹਾਲ ਹੈ, ਉੱਥੇ ਲਾਈਨਾਂ ਲੱਗਦੀਆਂ ਵਾ, ਲੰਮੀਆਂ ਲੰਮੀਆਂ ਲਾਈਨਾਂ, ਤੇ ਮੇਰੇ ਖਿਆਲ ਨਾਲ ਕਿੰਨੇ ਕਿੰਨੇ ਦਿਨ ਕਿਸਾਨ ਉੱਥੇ ਰਹਿੰਦੇ ਆ ਤੇ ਫਿਰ ਕਿਤੇ ਆਪਣਾ ਗੰਨਾ ਉੱਥੇ ਸੁੱਟ ਕੇ ਆਉਂਦੇ ਆ। ਇਹੋ ਹੀ ਹਾਲ ਇੱਥੇ ਹੋ ਜਾਣਾ ਵਾ। ਬਹੁਤ ਲੰਮੀਆਂ ਲਾਈਨਾਂ ਲੱਗ। ਇਹ ਤਾਂ ਹਜੇ ਗੰਨਾ ਤੇ ਥੋੜੇ ਲੋਕ ਲਾਉਂਦੇ ਨੇ, ਇਹ ਜਿਹੜੀ ਚੀਜ਼ ਖਰੀਦਣ ਨੂੰ ਬਣਾਏ ਗਏ ਨੇ, ਉਹ ਤੇ ਬਹੁਤ ਲੰਮੀਆਂ ਲਾਈਨਾਂ ਲੱਗ ਜਾਣੀਆਂ ਵਾ, ਮਹੀਨਾ ਮਹੀਨਾ ਵਾਰੀ ਨਹੀਂ ਆਉਣੀ, ਇੱਥੇ ਲਾਉਣ ਦੀ ਵਾਰੀ ਨਹੀਂ ਆਉਣੀ। ਫਿਰ ਉਸ ਤੋਂ ਬਾਅਦ ਜਿਹੜਾ ਪੇਮੈਂਟ ਆ, ਪੇਮੈਂਟ ਜੋ ਮਿੱਲਾਂ ਵਾਲੇ ਹਾਲ ਕਰਦੇ ਆ, ਉਹੀ ਕਿਸਾਨਾਂ ਦਾ ਹਾਲ ਹੋਣਾ। ਜਦੋਂ ਮਰਜ਼ੀ ਹੋਏਗੀ ਦੇਣਗੇ। ਹਜੇ ਤੱਕ 2-2 ਸਾਲ ਬਾਅਦ ਵੀ ਨਹੀਂ ਦਿੰਦੇ, ਉਹ ਵੀ ਲੜਨਾ ਪੈਂਦਾ ਹੈ, ਲੜ ਕੇ ਤੇ ਫਿਰ ਲੈਣੀ ਪੈਂਦੀ ਹੈ ਸਾਨੂੰ। ਉਹੀ ਹਾਲ ਜਿਹੜਾ ਇੱਥੇ ਹੋਣਾ, ਪਰ ਇਹਦਾ ਨੁਕਸਾਨ ਜਿਹੜਾ ਉਹ ਤੇ ਚਲੋ ਅਜੇ ਆਮ ਲੋਕਾਂ ਨੂੰ ਨੁਕਸਾਨ ਨਹੀਂ, ਪਰ ਇਹਦਾ ਆਮ ਲੋਕਾਂ ਨੂੰ ਨੁਕਸਾਨ ਹੋਣਾ, ਕਿਉਂਕਿ ਇੱਥੇ ਕਣਕ, ਇੱਥੇ ਉਹ ਚੀਜ਼ ਜਾਣੀ ਹੈ ਕਿ ਜਿਹੜੀ ਆਮ ਗਰੀਬ ਲੋਕ ਬੰਦੇ ਨੂੰ ਜ਼ਰੂਰਤ ਹੈ। ਮੈਂ ਦੇਖਣ ਡਿਆ, ਇੱਕ ਦਿਨ ਕਿਸੇ ਨੇ ਵੀਡੀਓ ਪਾਈ ਸੀ, ਇੱਕ ਬੱਚੀ ਛੋਟੀ ਪਾਣੀ ਦੇ ਵਿੱਚ ਭੇਂ ਕੇ ਰੋਟੀਆਂ ਖਾ ਰਹੀ ਸੀ। ਇੰਨਾ ਦੁੱਖ ਆਇਆ ਤੇ ਮੈਨੂੰ ਲੱਗਦਾ ਜੇ ਇਹ ਹਾਲ ਹੋ ਗਿਆ ਨਾ, ਤੇ ਉਹ ਰੋਟੀ ਪਾਣੀ 'ਚ ਭੇਣ ਨੂੰ ਵੀ ਨਹੀਂ ਲੱਭਣੀ ਉਹਨਾਂ ਨੂੰ।